ਸਾਰੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਦੂਸਰੇ ਪਾਸੇ ਜੋ ਵੀ ਇੱਕ ਪ੍ਰਵਾਸੀ ਮਜ਼ਦੂਰਾਂ ਵੱਲੋਂ ਬੱਚੇ ਦਾ ਇਹ ਮਰਡਰ ਕੀਤਾ ਗਿਆ ਹੈ, ਬੇਇੱਜ਼ਤ ਕੀਤਾ ਗਿਆ ਹੈ, ਉਸ ਸੰਬੰਧ ਦੇ ਵਿੱਚ ਬਹੁਤ ਦੁਖਦਾਈ ਘਟਨਾ ਦੀ ਨਿੰਦਾ ਕਰਦੇ ਹਾਂ ਕਿ ਅਜਿਹਾ ਵਰਤਾਰਾ ਜਿਹੜਾ ਉਹ ਨਹੀਂ ਸੀ ਹੋਣਾ ਚਾਹੀਦਾ। ਜਿਸ ਤਰ੍ਹਾਂ ਸਾਰਾ ਹਾਲ ਮਾਲੂਮ ਇਹ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਪਿਆਰੇ ਪੰਜਾਬ ਵਾਸੀਓ ਅਤੇ ਦੇਸ਼ ਭਰ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵਸਣ ਵਾਲੇ ਸਾਰੇ ਸੱਜਣਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮਜਬੂਰੀ ਦੋ ਧਿਰਾਂ ਦੀ ਬਣੀ, ਤਾੜੀ ਇੱਕ ਹੱਥ ਨਾਲ ਨਹੀਂ ਵੱਜੀ, ਤਾੜੀ ਦੋ ਹੱਥ ਨਾਲ ਵੱਜੀ। ਦੋ ਨਾਲ ਇਸ ਤਰ੍ਹਾਂ ਵੱਜੀ ਕਿ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਐਂਟਰੀ ਕਰਨਾ, ਕੀ ਸਮੱਸਿਆ ਆਈ ਸੀ, ਆਖਰਕਾਰ ਕਿਉਂ ਆਈ? ਇਹ ਗੱਲ ਸਭ ਤੋਂ ਪਹਿਲਾਂ ਇਸ ਤੇ ਹੀ ਵਿਚਾਰ ਕਰਦੇ, ਇਹ ਪੰਜਾਬ 'ਚ ਕਿਉਂ ਆਏ? ਇਹ ਇਸ ਕਰਕੇ ਆਏ ਕਿ ਜਿਹੜੇ ਮਜ਼ਦੂਰ ਜਮਾਤੀ ਦੇ ਬੰਦੇ ਸੀਗੇ, ਜਮਾਤ ਦੇ, ਉਹ ਥੋੜ੍ਹਾ ਬਹੁਤਾ ਪੜ੍ਹ ਲਿਖ ਕੇ ਸਰਕਾਰ ਦੇ ਹੱਥ ਠੋਕੇ ਬਣ ਕੇ ਉਹਨਾਂ ਨੇ ਜਿਹੜੀ ਆਪਦੀ ਜਮਾਤ ਸੀਗੀ ਬਹੁਤ ਹੀ ਅਨਪੜ੍ਹ, ਉਹਨੂੰ ਭੜਕਾ ਕੇ ਤੇ ਖੜ੍ਹਾ ਕਰ ਦਿੱਤਾ, ਜਿਹੜਾ ਕਿ ਇੱਕ ਵਾਦ ਵਿਵਾਦ ਲਈ ਝੰਡੇ ਫੜ ਕੇ ਮੁਜ਼ਾਹਰੇ ਕਰਨੇ, ਧਰਨੇ ਕਰਨੇ, ਜਿਸ ਨਾਲ ਕੀ ਹੋਇਆ ਜੀ, ਉਹ ਜਿਹੜਾ ਕੰਮ ਦੇ ਵਿੱਚ ਟਾਈਮ ਲਾਉਣਾ ਸੀਗਾ, ਉਹ ਧਰਨੇ ਮੁਜ਼ਾਹਰਿਆਂ ਦੇ ਵਿੱਚ ਲੰਘਣ ਲੱਗ ਗਿਆ। ਜਿਹੜਾ ਕੰਮ ਕਰਕੇ ਪੈਸਾ ਕਮਾਉਣਾ ਸੀ, ਉੱਧਰੋਂ ਜਦੋਂ ਧਰਨੇ ਮੁਜ਼ਾਹਰਿਆਂ 'ਚ ਜਾਣ ਪੈ ਗਿਆ, ਇਸ ਕਰਕੇ ਜਿਹੜਾ ਗਰੀਬ ਸੀ ਉਹ ਪੰਜਾਬ ਦਾ ਗਰੀਬ ਹੀ ਰਹਿ ਗਿਆ। ਤੇ ਦੂਸਰੇ ਪਾਸੇ ਜਿਹੜੀ ਇੰਡਸਟਰੀ ਹੁੰਦੀ ਆ, ਇਹ ਵੀ ਸਰਕਾਰ ਜਿਹੜੀ ਇਹ ਬੰਦਿਆਂ ਬਿਨਾਂ ਨਹੀਂ ਚੱਲ ਸਕਦੀ, ਮਜ਼ਦੂਰਾਂ ਬਿਨਾਂ, ਲੇਬਰ ਬਿਨਾਂ ਨਹੀਂ ਚੱਲਦੀ। ਮਜਬੂਰੀ ਵੱਸ ਜਿਹੜੇ ਸੀ ਸਭ ਤੋਂ ਪਹਿਲਾਂ ਵੀ ਕਾਰਖਾਨਿਆਂ 'ਚ, ਮੰਡੀਆਂ ਦੇ ਵਿੱਚ ਜਿਹੜੇ ਕਿ ਵਪਾਰੀ ਲੋਕ ਆ, ਉਹ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਆਏ, ਕਿਉਂਕਿ ਇੱਧਰਲੀ ਜਿਹੜੀ ਲੇਬਰ ਸੀਗੀ, ਇਹਦਾ ਪੂਰੀ ਤਰ੍ਹਾਂ ਦਿਮਾਗ ਖਰਾਬ ਕਰ ਦਿੱਤਾ ਸੀ ਰੰਗਰੇਟਾ ਵਰਗੇ ਜਿਹੜੇ ਲੁਧਿਆਣੇ ਵਾਲੇ ਡੰਗਰ ਡਾਕਟਰ ਨਾਲ ਸੰਬੰਧ ਰੱਖਦੇ ਆ। ਤੇ ਇਸ ਕਰਕੇ ਜੇਕਰ ਉਹ ਨਹੀਂ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ 'ਚ ਲਿਆਂਦਾ ਜਾਂਦਾ, ਤਾਂ ਫਿਰ ਪੰਜਾਬ ਦਾ ਜਿਹੜਾ ਉਹ ਵਿਕਾਸ ਪੱਖੋਂ ਪੰਜਾਬ ਦੇ ਵਿੱਚ ਖੜੋਤ ਆਉਂਦੀ ਨਜ਼ਰ ਆਉਂਦੀ ਸੀਗੀ। ਅੱਛਾ, ਇਹ ਤਾਂ ਰਹਿ ਗਿਆ ਕਾਰਨ ਵੀ ਪੰਜਾਬ ਦੇ ਵਿੱਚ ਮਜ਼ਦੂਰਾਂ ਦੀ ਆਮਦ ਜਿਹੜੀ ਸੀ। ਹੁਣ ਦੂਸਰੇ ਪਾਸੇ ਇਹ ਗੱਲ ਚੱਲ ਪਈ ਵੀ ਪੰਜਾਬ ਬਚਾਓ, ਮਜ਼ਦੂਰ ਭਜਾਓ, ਭਈਏ ਭਜਾਓ, ਪੰਜਾਬ ਬਚਾਓ। ਅੱਛਾ, ਜੇਕਰ ਇੱਥੇ ਦੋਵੇਂ ਧਿਰਾਂ ਸਹੀ ਆ, ਜਿਹਦਾ ਅੱਜ ਬੱਚਾ ਮਰ ਗਿਆ, ਉਹਦੇ ਵਾਸਤੇ ਤਾਂ ਉਹਦੀ ਸਾਰੀ ਦੁਨੀਆ ਹੀ ਉੱਜੜ ਗਈ।
ਅੱਛਾ, ਤੇ ਕੁਛ ਲੋਕ ਹੋਣਗੇ ਜਿੱਥੇ ਉਹ ਰੋਟੀਆਂ ਸੇਕਣ ਦਾ ਉਹਨਾਂ ਨੂੰ ਟਾਈਮ ਮਿਲ ਜੂਗਾ, ਜਿਹਦੇ ਨਾਲ ਤਾਂ ਜਿਹਨੇ ਮਾਰਿਆ ਉਹਨੂੰ ਕੋਈ ਫਾਇਦਾ ਮਿਲਣਾ ਹੈ, ਤੇ ਜਿਹਦਾ ਬੱਚਾ ਮਾਰਤਾ ਅੱਜ ਉਹਦੇ ਵੀ ਪੱਲੇ ਕੁਛ ਨਹੀਂ। ਇਹ ਰੌਲਾ ਰੱਪਾ ਜਿਹੜਾ ਉਹਨਾਂ ਦੇ ਕੰਮ ਨਹੀਂ ਆਉਣਾ। ਇਸ ਕਰਕੇ ਜੇਕਰ ਇੱਕ ਤਰਫਾ ਹੀ ਕੀਤਾ ਜਾਂਦਾ ਇਸ ਚੀਜ਼ ਵਿੱਚ, ਸੋਚ ਸਮਝ ਕੇ ਬੁੱਧੀਜੀਵੀ ਸਿਆਣੇ ਲੋਕ ਨਹੀਂ ਆਉਂਦੇ, ਤਾਂ ਇਹ ਜਿਹੜਾ ਪੰਜਾਬ ਦਾ ਵਿਕਾਸ ਆ ਤੇ ਜਿਹੜਾ ਕਾਰੋਬਾਰ ਸਿਸਟਮ, ਇੰਡਸਟਰੀਆਂ, ਉਹ ਠੱਪ ਹੋਣ ਦੇ ਸਟੈਂਡ ਤੇ ਪਹੁੰਚ ਜਾਣਗੀਆਂ। ਕਿਵੇਂ? ਇਸ ਕਰਕੇ ਵੀ ਜਿਹੜੇ ਪੰਜਾਬ ਦੇ ਮਜ਼ਦੂਰ ਆ, ਨਸ਼ੇ ਪੱਤੇ ਆਦਿ ਕਰਕੇ ਜਿਹੜੇ ਕੰਮ ਕਰਨ ਦੇ ਯੋਗ ਨਹੀਂ ਹੈਗੇ, ਫੈਕਟਰੀਆਂ 'ਚ 24-24 ਘੰਟੇ ਤੱਕ ਟਰੱਕ ਲੋਡ ਕਰਨੇ, ਖੇਤੀ ਸੈਕਟਰ ਨਾਲ ਜੁੜੀਆਂ ਜਾਂ ਵਪਾਰੀਆਂ ਦੀ ਸ਼ੈਲਰਾਂ 'ਚ, ਮਿੱਲਾਂ 'ਚ ਕੰਮ ਕਰਨਾ, ਇਹ ਪੰਜਾਬੀਆਂ ਦੇ ਵੱਸ ਦਾ ਰੋਗ ਨਹੀਂ ਹੈਗਾ। ਦੂਸਰੀ ਗੱਲ, ਜੇ ਇਹਨਾਂ ਨੂੰ ਰੱਖਿਆ ਜਾਂਦਾ ਹੈ ਤੇ ਇੱਕਾ ਦੁੱਕਾ ਬੰਦਿਆਂ ਦੇ ਕਾਰਨ ਉਹ ਸਾਰੇ ਇਹਨਾਂ ਦੀ ਬਰਾਦਰੀ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤਾਂ ਕੋਈ ਅਜਿਹੇ ਬੰਦੇ ਨਿਕਲਣ ਵੀ ਜਿਨ੍ਹਾਂ ਦਾ ਰਿਕਾਰਡ ਪਿੱਛੋਂ ਤੋਂ ਲੈ ਕੇ 20-20 ਸਾਲ ਤੋਂ, 15-15 ਸਾਲ ਤੋਂ ਪੂਰੀ ਤਰ੍ਹਾਂ ਚੈੱਕ ਕੀਤਾ ਜਾਵੇ। ਵੀ ਕਈ ਵਾਰੀ ਇਹ ਪ੍ਰਵਾਸੀ ਲੋਕ ਉੱਧਰ ਵੀ ਕ੍ਰਿਮੀਨਲ ਹੁੰਦੇ, ਇੱਧਰ ਆਣ ਕੇ ਵੀ ਉਹੋ ਜਿਹੇ ਕਰਮ ਕਰਨ ਲੱਗ ਜਾਂਦੇ ਆ, ਇੱਧਰੋਂ ਜਾ ਕੇ ਉੱਧਰ ਕਰਨ ਲੱਗ ਜਾਂਦੇ ਆ। ਕੋਈ ਕੰਡੀਸ਼ਨ ਹੀ ਇਹੋ ਜਿਹੀ ਪੈਦਾ ਕੀਤੀ ਜਾਵੇ ਵੀ ਜਿਹੜਾ 20 ਸਾਲ ਤੋਂ ਜਿਹਦਾ ਇਸ ਪੰਜਾਬ ਦੇ ਵਿੱਚ ਕਰੈਕਟਰ ਸਹੀ ਆ, ਜਿਸ ਪਰਿਵਾਰ ਦਾ, ਉਸ ਨੂੰ ਹੀ ਰਹਿਣ ਦਿੱਤਾ ਜਾਵੇ ਤੇ ਘੱਟੋ ਘੱਟ ਜਿਹੜੇ ਨਵੇਂ ਆ ਰਹੇ ਆ, ਧੜਾ ਧੜ ਆ ਰਹੇ ਆ, ਉਹਨਾਂ ਤੇ ਰੋਕ ਲਾਈ ਜਾਵੇ ਮੇਰੇ ਖਿਆਲ ਦੇ ਵਿੱਚ। ਤੇ ਜੇਕਰ ਸਿੱਧੀ ਆਪਾਂ ਇਹ ਗੱਲ ਹੀ ਕਹਿ ਕੇ ਕਰਦੇ ਨੇ ਵੀ ਭਈ ਇਹ ਭਜਾਓ ਪੰਜਾਬ ਬਚਾਓ, ਅੱਛਾ ਫਿਰ ਪੰਜਾਬ ਉੱਥੇ ਦਾ ਉੱਥੇ ਖੜ੍ਹ ਜੂ, ਕਿਉਂਕਿ ਕਈ ਜਿਹੜੇ ਆ ਨਾ ਉਹ ਛਹਿ ਮਾਰ ਕੇ ਬੈਠੇ ਹੋਏ ਆ, ਜਿਹੜੇ ਐਸਸੀ ਭਾਈਚਾਰੇ ਨੂੰ ਅੱਜ ਬਹੁਤ ਜ਼ਿਆਦੀਆਂ ਮਿਰਚਾਂ ਲੱਗਣਗੀਆਂ। ਸਾਰੇ ਨੂੰ ਮੈਂ ਨਹੀਂ ਕਹਿੰਦਾ, ਕਿਉਂਕਿ ਜਿਹੜਾ ਕਿਸਾਨ ਤੇ ਮਜ਼ਦੂਰ ਆ ਨਾ, ਇਹ ਚਾਚੇ ਤਾਏ ਦੇ ਹੀ ਆ। ਮਜ਼ਦੂਰ ਵੀ ਕਿਸਾਨ ਆ ਤੇ ਕਿਸਾਨ ਵੀ ਮਜ਼ਦੂਰ ਆ, ਇਹ ਛੋਟੇ ਛੋਟੇ ਬਰਾਬਰ ਦੇ ਹੀ ਆ ਜਿਹੜੇ ਮਿਲ ਕੇ ਚੱਲਦੇ ਆ। ਤੇ ਸਾਰੇ ਮੰਨ ਲਓ ਪੂਰੇ ਪੰਜਾਬ ਦੇ ਵਿੱਚ ਪੰਜ ਸੱਤ ਹੋਣਗੇ ਜਿਹੜੇ ਕੋਈ ਪੈਰਾਂ ਸਿਰ ਖੜ੍ਹੇ ਹੋਏ। ਪਹਿਲਾਂ ਤਾਂ ਉਹਨਾਂ ਨੇ ਸਰਕਾਰ ਨੂੰ ਲੁੱਟਿਆ ਵੀ ਡਿਊਟੀਆਂ ਕਰ ਕਰਕੇ, ਹੁਣ ਸਰਕਾਰੀ ਏਜੰਟ ਬਣ ਗਏ ਵੀ ਇੱਕ ਪਾੜਾ ਪਾਉਣ ਵਾਸਤੇ, ਐਸਸੀ ਵੋਟਾਂ ਹਾਸਲ ਕਰਨ ਵਾਸਤੇ ਲੀਡਰਾਂ ਨੇ ਪਾਵਰਾਂ ਦੇ ਕੇ ਲਾਲਾ ਲਾਲਾ ਕਰਤੀ, ਗਨਮੈਨ ਦੇ ਤੇ, ਐਂ ਕਰ ਦਿਓ, ਐਂ ਕਰ ਦਿਓ। ਪਰ ਇੱਕਾ ਦੁੱਕਾ ਬੰਦਿਆਂ ਦੇ ਤੇ ਭਈਆ ਭਜਾਓ, ਪੰਜਾਬ ਬਚਾਓ ਦੇ ਕਾਰਨ ਇਹ ਦੇਖ ਲਓ ਵੀ ਵਿਕਾਸ ਜਿਹੜਾ ਉਹ ਕਿੱਥੇ ਆ ਕੇ ਖੜ੍ਹ ਜਾਊਗਾ। ਸਾਰੇ ਕਾਰਖਾਨੇ, ਮਿੱਲਾਂ, ਮਿਲਜ਼, ਚੌਲ, ਸਭ ਸਿਸਟਮ ਸਾਰਾ ਬੰਦ ਹੋ ਜਾਊਗਾ। ਇਹ ਤਾਂ ਵਿਹਲੇ ਰਹਿਣ ਦੇ ਬਾਵਜੂਦ ਵੀ ਮਤਲਬ ਕੰਮ ਨਹੀਂ ਕਰਕੇ ਖੁਸ਼, ਤੇ ਜਦੋਂ ਇਹਨਾਂ ਨੂੰ ਮਤਲਬ ਕੋਈ ਕੰਮ ਕਰਨ ਵਾਲਾ ਹੋਰ ਦਿਸਿਆ ਹੀ ਨਾ ਪੰਜਾਬ ਦੇ ਵਿੱਚ, ਤਾਂ ਤੇ ਫਿਰ ਉਦੋਂ ਇਹ ਦੇਖ ਲਓ ਵੀ ਹਾਲਾਤ ਕੀ ਹੋ ਜਾਣਗੇ। ਇਸ ਵਾਸਤੇ ਦੋਵੇਂ ਮਸਲੇ ਜਿਹੜਾ ਭਈਆਂ ਵੱਲੋਂ ਕੀਤਾ ਗਿਆ, ਇਹ ਪੂਰੀ ਤਰ੍ਹਾਂ ਨਿੰਦਣਯੋਗ ਆ। ਦੂਸਰੇ ਪਾਸੇ ਜਿਹੜੇ ਹੈਗੇ ਆ ਵੀ ਇੱਕ ਦੀ ਸਜ਼ਾ ਜਿਹੜੀ ਆ ਉਹ ਸਾਰੀ ਭਾਈਚਾਰੇ ਨੂੰ ਦੇ ਕੇ ਭਈਆਵਾਦ ਨੂੰ ਇੱਧਰੋਂ ਭਜਾ ਕੇ ਪੰਜਾਬ ਦੀ ਜਿਹੜੀ ਸਿਸਟਮ ਆ, ਉਹਨੂੰ ਠੱਪ ਕਰਨ ਦਾ ਖਤਰਾ ਬਣ ਸਕਦਾ। ਤੇ ਦੂਸਰੇ ਪਾਸੇ ਜਿਵੇਂ ਮੈਂ ਦੱਸਿਆ ਵੀ ਇਹਨਾਂ ਨੂੰ ਜਿਨ੍ਹਾਂ ਦੇ ਕਰੈਕਟਰ ਰਿਕਾਰਡ ਸਹੀ ਆ, ਉਹਨਾਂ ਨੂੰ ਹੀ ਰਹਿਣ ਦਿੱਤਾ ਜਾਵੇ, ਬਾਕੀਆਂ ਨੂੰ ਗੈਟ ਆਊਟ ਕਰਕੇ ਭਜਾਇਆ ਜਾਵੇ। ਜੇਕਰ ਇਹ ਮੇਰੀ ਰਾਏ ਸਹੀ ਆ ਤਾਂ ਤੁਸੀਂ ਕਮੈਂਟਾਂ ਦੇ ਰੂਪ ਦੇ ਵਿੱਚ ਮੈਨੂੰ ਦੱਸਣਾ ਹੈ ਵੀ ਅਸਲ 'ਚ ਇਹਦਾ ਹੱਲ ਕੀ ਹੋਣਾ ਚਾਹੀਦਾ। ਜਿਸ ਤਰ੍ਹਾਂ ਮੈਂ ਦਲੀਲਾਂ ਦਿੱਤੀਆਂ ਵੀ ਤੁਸੀਂ ਉਹਨਾਂ ਨਾਲ ਕਿੰਨੇ ਕੁ ਸਹਿਮਤ ਹੋ। ਮੇਰੇ ਵੱਲੋਂ ਸਾਰੇ ਮਜ਼ਦੂਰ, ਕਿਸਾਨ ਅਤੇ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।